ਪੰਜਾਬ ਸਰਕਾਰ ਵੱਲੋਂ ਵੈਟ ਦੇ ਵਿੱਚ ਜਿਹੜਾ ਕਿ ਬੜ੍ਹੋਤਰੀ ਕੀਤੀ ਗਈ ਹੈ ਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ ਵਾਧਾ ਹੋਇਆ ਵੈ। ਅਸਰ ਕੀ ਪਿਆ ਵੈ ਆਮ ਜਨਤਾ ਦੇ ਉੱਤੇ, ਉਹ ਲੋਕਾਂ ਨੇ ਜਿਹੜੇ ਨੇ ਕਿ ਆਪਣੇ ਸੁਝਾਅ ਤੇ ਖਾਸ ਤੌਰ ਤੇ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਤੀ ਬੋਝ ਦੇ ਨਾਲ ਉਹ ਜਿਹੜਾ ਹੈ ਕਿ ਜੂਝਣਗੇ, ਇਹਦੇ ਬਾਰੇ ਵੀ ਉਹਨਾਂ ਨੇ ਗੱਲਬਾਤ ਆਖੀ। ਪਰ ਇਸ ਵਕਤ ਮੇਰੇ ਨਾਲ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਸਪੋਕਸਪਰਸਨ ਮੌਂਟੀ ਸਹਿਗਲ ਮੌਜੂਦ ਨੇ, ਗੱਲਬਾਤ ਮੈਂ ਉਹਨਾਂ ਨਾਲ ਕਰਾਂਗਾ। ਵੈਟ ਦੀਆਂ ਕੀਮਤਾਂ 'ਚ ਵਾਧਾ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਲਾਜ਼ਮੀ ਤੌਰ ਤੇ ਵਾਧਾ ਹੋਇਆ ਵੈ, ਵਪਾਰ ਦੇ ਉੱਤੇ ਕੀ ਅਸਰ ਹੈ?
ਦੇਖੋ, ਗੱਲ ਇਹ ਹੈ ਵੀ ਜੋ ਪੰਜਾਬ ਸਰਕਾਰ ਨੇ ਕੱਲ ਫੈਸਲਾ ਲਿਆ ਪੈਟਰੋਲ ਔਰ ਡੀਜ਼ਲ ਦੀਆਂ ਕੀਮਤਾਂ ਵਧਾਉਣ ਵਿੱਚ, ਉਹਦੇ ਤੇ ਵੈਟ ਵਧਾਉਣ ਦਾ, ਉਸ ਫੈਸਲੇ ਨੂੰ ਸਿਰੇ ਤੋਂ ਅਸੀਂ ਉਸ ਦੀ ਨਿੰਦਾ ਕਰਦੇ ਹਾਂ, ਸਾਰੀ ਪੈਟਰੋਲੀਅਮ ਡੀਲਰਸ ਦੀ ਜਿਹੜੀ ਫਰੈਟਰਨਿਟੀ ਹੈ ਪੰਜਾਬ ਦੀ। ਅਸੀਂ ਪਿਛਲੇ 2 ਸਾਲਾਂ ਤੋਂ ਇਸ ਸਰਕਾਰ ਨੂੰ ਔਰ ਇਹ ਸਰਕਾਰ ਬਣਨ ਤੋਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਕਿਤੇ ਨਾ ਕਿਤੇ ਰਿਪਰੈਜ਼ੈਂਟੇਸ਼ਨਸ ਦਿੰਦੇ ਰਹੇ ਹਾਂ ਔਰ ਇਹਨਾਂ ਨੇ ਸਾਨੂੰ ਇਹ ਆਸ਼ਵਾਸਨ ਵੀ ਦਵਾਇਆ ਸੀ। ਜਦੋਂ ਇਹ ਸਰਕਾਰ ਬਣੀ ਨਹੀਂ ਸੀ, ਇਲੈਕਸ਼ਨ ਮੋਡ 'ਚ ਸੀਗੀ, ਉਦੋਂ ਵੀ ਅਸੀਂ ਰਿਪਰੈਜ਼ੈਂਟੇਸ਼ਨਸ ਦਿੱਤੀਆਂ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਬਾਕੀ ਵੀ ਜਿਹੜੇ ਇਹਨਾਂ ਦੇ ਨੁਮਾਇੰਦੇ ਰਹੇ ਆ, ਉਹਨਾਂ ਸਾਰਿਆਂ ਨੂੰ। ਸਾਡੀ ਡੇ 1 ਤੋਂ ਇਹ ਡਿਮਾਂਡ ਸੀਗੀ ਵੀ ਤੁਸੀਂ ਪੰਜਾਬ ਦੇ ਵਿੱਚ ਜਿਹੜਾ ਵੈਟ ਹੈ ਪੈਟਰੋਲ ਔਰ ਡੀਜ਼ਲ ਤੇ, ਇਹਨੂੰ ਗੁਆਂਢੀ ਸੂਬਿਆਂ ਤੋਂ ਬਰਾਬਰ ਜਾਂ ਸਸਤਾ ਰੱਖੋ, ਸੋ that ਵੀ ਸਾਡੇ ਜਿਹੜੇ ਟ੍ਰੇਡ ਦੇ ਵਿੱਚ ਜਿਹੜਾ ਸ਼ਿਫਟ ਹੋ ਰਿਹਾ ਔਰ ਜਿਹੜੀ ਦੂਜੇ ਸੂਬਿਆਂ ਤੋਂ ਸਮਗਲਿੰਗ ਹੋ ਕੇ ਮਾਲ ਪੰਜਾਬ ਦੇ ਵਿੱਚ ਆ ਰਿਹਾ, ਵੀ ਉਹ ਘਟ ਜਾਏਗਾ ਔਰ ਪੰਜਾਬ ਦਾ ਜਿਹੜਾ ਮਾਲੀਆ ਹੈ ਉਹ ਵੱਧ ਸਕਦਾ। ਲੇਕਿਨ ਮੈਨੂੰ ਇਹ ਕਹਿੰਦੇ ਹੋਏ ਆ ਕੋਈ ਸ਼ਰਮ ਮਹਿਸੂਸ ਨਹੀਂ ਹੋ ਰਹੀ ਵੀ ਸਰਕਾਰ ਨੇ ਬਹੁਤ ਮਾੜਾ ਕਦਮ ਚੱਕਿਆ ਔਰ ਜਿਹੜਾ ਵੈਟ ਪੰਜਾਬ ਦੇ ਵਿੱਚ ਇਹ ਵਧਾਇਆ ਗਿਆ। This is the third hike in last 2 years ਔਰ ਮੈਂ ਇਹ ਸਮਝਦਾ ਵੀ ਇਸ ਹਾਈਕ ਦੇ ਨਾਲ ਜਿਹੜੇ ਵੀ ਸਾਡੇ ਬਾਰਡਰ ਡਿਸਟ੍ਰਿਕਟਸ ਦੇ ਪੰਪਸ ਨੇ, ਖਾਸ ਤੌਰ ਤੇ ਜਿਹੜੇ ਜੰਮੂ, ਹਿਮਾਚਲ ਔਰ ਚੰਡੀਗੜ੍ਹ ਦੇ ਨਾਲ ਲੱਗਦੇ ਹੋਏ ਪੰਪਸ ਨੇ, ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਹੈ ਔਰ ਜਿਹੜਾ ਉਹਨਾਂ ਦਾ ਵੋਲਿਊਮ ਹੈ ਉਹ ਦੂਜੇ ਸੂਬਿਆਂ ਦੇ ਵਿੱਚ ਸ਼ਿਫਟ ਕਰ ਜਾਏਗਾ।
ਆਲਮੋਸਟ ਜਿੱਦਾਂ ਤੁਸੀਂ ਗੱਲ ਆਖੀ ਕਿ ਨੁਕਸਾਨ ਹੋਣ ਵਾਲਾ, ਕਈ ਤਾਂ ਵਿਹਲੇ ਹੋ ਹੀ ਗਏ ਨੇ ਜੋ ਹਾਲਾਤ ਨੇ। ਇੱਕ ਤੁਸੀਂ ਗੱਲ ਆਖੀ ਸਮਗਲਿੰਗ ਦੀ, ਗੁਆਂਢੀ ਸੂਬਿਆਂ ਦਾ ਜੇ ਮੈਂ ਰੈਵਨਿਊ ਦੀ ਗੱਲ ਕਰਾਂ ਤੇ ਆਮਦ ਕਿਤੇ ਵਧੀ ਹੈ ਤੇ ਪੰਜਾਬ ਕਿੱਥੇ ਸਟੈਂਡ ਕਰਦਾ ਪਿਆ?
ਦੇਖੋ, ਸਨ 2020 ਦੇ ਵਿੱਚ ਕੋਵਿਡ ਤੋਂ ਪਹਿਲਾਂ, ਮੇਰੇ ਕੋਲ ਆਫੀਸ਼ੀਅਲ ਡਾਟਾ ਵੀ ਹੈਗਾ, 440 ਕਰੋੜ ਰੁਪਈਆ ਹਿਮਾਚਲ ਦੀ ਵੈਟ ਦੀ ਕਲੈਕਸ਼ਨ ਸੀਗੀ ਫਰੋਮ ਪੈਟਰੋਲੀਅਮ ਪ੍ਰੋਡਕਟਸ। ਉਹ ਤੁਸੀਂ ਇਹ ਦੇਖੋ ਵੀ ਇਹ ਜਾਂਦੇ ਸਾਲ 2024 ਤੱਕ ਉਹ ਵੱਧ ਕੇ 1529 ਕਰੋੜ ਰੁਪਈਆ ਹੋ ਗਈ। ਤੁਸੀਂ ਇਹ ਦੇਖੋ ਵੀ 350% ਉਹਨਾਂ ਦੀ ਵੈਟ ਦੇ ਵਿੱਚ ਕਲੈਕਸ਼ਨ ਇੰਕਰੀਜ਼ ਹੋਈ ਹੈ, whereas in the same period, ਉਸੇ ਪੀਰੀਅਡ ਦੇ ਦੌਰਾਨ ਪੰਜਾਬ ਦੀ ਜਿਹੜੀ ਵੈਟ ਦੀ ਕਲੈਕਸ਼ਨ ਹੈ, ਉਹਦੇ ਵਿੱਚ ਸਿਰਫ 140% ਦਾ ਵਾਧਾ ਹੋਇਆ।
ਵਜ੍ਹਾ ਉਹਦੀ?
ਵਜ੍ਹਾ ਸਿਰਫ ਇਹੀ ਹੈ ਕਿ ਉਹਨਾਂ ਨੇ ਕੋਵਿਡ ਦੇ ਦੌਰਾਨ ਹਿਮਾਚਲ ਨੇ 2 ਰੁਪਏ ਵੈਟ ਘਟਾਇਆ ਸੀ ਔਰ ਪੰਜਾਬ ਸਰਕਾਰ ਨੇ 2 ਰੁਪਏ ਵੈਟ ਵਧਾਇਆ ਸੀ। ਤੇ 4 ਰੁਪਏ ਲੀਟਰ ਦਾ ਜਿਹੜਾ ਡਿਫਰੈਂਸ ਸੀਗਾ, ਉਸ ਡਿਫਰੈਂਸ ਦੇ ਕਾਰਨ ਜਿਹੜਾ ਮੈਕਸਿਮਮ ਬਾਰਡਰ ਡਿਸਟ੍ਰਿਕਟ ਸੀਗੇ, ਉੱਥੋਂ ਸਾਡੀਆਂ ਸੇਲਾਂ ਹੀ ਉੱਡ ਗਈਆਂ ਔਰ ਜਿਹੜੀ ਉਹਨਾਂ ਦਾ ਮਾਲੀਆ ਸੀਗਾ ਹਿਮਾਚਲ ਦਾ, ਉਹ ਵਧਣਾ ਸ਼ੁਰੂ ਹੋ ਗਿਆ। ਸੋ ਅਸੀਂ ਪੰਜਾਬ ਗਵਰਨਮੈਂਟ ਨੂੰ ਵੀ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਨਾ, ਉਹਦੇ ਵਿੱਚ ਇਹੀ ਲਿਖਿਆ ਹੈ ਵੀ ਤੁਸੀਂ ਜੇ ਪੰਜਾਬ ਦੇ ਵਿੱਚ ਵੈਟ ਦੀਆਂ ਕੀਮਤਾਂ ਗੁਆਂਢੀ ਸੂਬਿਆਂ ਨਾਲੋਂ ਬਰਾਬਰ ਜਾਂ ਘੱਟ ਰੱਖੋਗੇ ਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਪਿਛਲੇ 4 ਸਾਲਾਂ ਦੇ ਵਿੱਚ ਤੇਲ ਦੀਆਂ ਕੀਮਤਾਂ ਦੀ ਗਰੋਥ ਹੋਈ ਹੈ, ਪੰਜਾਬ ਦੀ ਘੱਟੋ ਘੱਟ ਮਾਲੀਏ ਦੀ ਜਿਹੜੀ ਗਿਣਤੀ ਹੈ ਉਹ 200 ਤੋਂ 300% ਹੋਣੀ ਚਾਹੀਦੀ ਸੀ, ਵਧਣੀ ਚਾਹੀਦੀ ਸੀ, ਲੇਕਿਨ ਸਿਰਫ 140% ਵਧੀ ਹੈ। ਔਰ ਉਸ ਦੇ ਇਲਾਵਾ ਹੋਲਿਸਟਿਕਲੀ ਅਗਰ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਕਿਸਾਨੀ ਨੂੰ ਵੀ ਨੁਕਸਾਨ ਪੈ ਰਿਹਾ, ਆਮ ਜਨਤਾ ਨੂੰ ਵੀ ਨੁਕਸਾਨ ਪੈ ਰਿਹਾ, ਟਰਾਂਸਪੋਰਟਰ ਸਿਸਟਮ ਜਿਹੜਾ ਹੈਗਾ ਸਾਡਾ ਉਹਦੇ ਨੂੰ ਵੀ ਭਾਰ ਪੈ ਰਿਹਾ। ਸੋ ਇਹ ਭਾਰ ਜਿਹੜਾ ਕਿਤੇ ਨਾ ਕਿਤੇ ਮਹਿੰਗਾਈ ਦੀ ਸ਼ੇਪ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਝੇਲਣਾ ਪੈ ਰਿਹਾ। ਔਰ ਇਹ ਤੇਲ ਦੀਆਂ ਕੀਮਤਾਂ ਕਿਸੇ ਵੀ ਨਾ ਕਿਸੇ ਸ਼ੇਪ ਦੇ ਵਿੱਚ, ਭਾਵੇਂ ਇੱਕ ਆਮ ਆਦਮੀ ਹੋਵੇ ਦੇ ਘਰ ਦੇ ਬਜਟ ਦੇ ਵਿੱਚ ਕਾਊਂਟ ਕਰਦੀਆਂ, ਔਰ ਡੀਜ਼ਲ ਦੀਆਂ ਕੀਮਤਾਂ ਜਿਹੜੀਆਂ ਉਹ ਮਹਿੰਗਾਈ ਨੂੰ ਕੰਟਰੋਲ ਕਰਨ ਵਾਸਤੇ ਕਾਊਂਟ ਕੀਤੇ।
ਰਸੋਈ ਘਰ ਤੱਕ ਮਾਰ ਮਾਰਦੀਆਂ ਨੇ। ਇੱਕ ਤੁਸੀਂ ਹੋਰ ਵੀ ਗੱਲ ਆਖੀ ਸਮਗਲਿੰਗ ਦੀ, ਤੁਸੀਂ ਡਿਟੇਲ 'ਚ ਦੱਸਿਆ ਕਿਸ ਤਰੀਕੇ ਨਾਲ ਹਾਲਾਤ ਨੇ। ਮਿੱਥ ਇੱਕ ਬਣੀ ਹੁੰਦੀ ਸੀਗੀ ਤੇਲ ਜਿਹੜਾ ਹੈ ਕਿ ਪੰਜਾਬ ਤੋਂ ਨਹੀਂ, ਚਲੋ ਅਸੀਂ ਚੰਡੀਗੜ੍ਹ ਪਵਾ ਲਾਂਗੇ, ਸਸਤਾ ਹੈ ਹਰਿਆਣੇ। ਇਸ ਦੀ ਵੀ ਢਾਹ ਜਿਹੜੀ ਹੈ ਕਿ ਵਪਾਰ ਨੂੰ ਹੁਣ ਲੱਗਣੀ ਸ਼ੁਰੂ ਹੋ ਗਈ ਹੈ ਕਿ ਹਾਲੇ ਉਸ ਹਾਲਾਤ ਤੱਕ ਵਪਾਰ ਜਿਹੜਾ ਨਹੀਂ ਪਹੁੰਚਿਆ, ਕਿ ਸੇਲ ਦੀ ਮੈਂ ਗੱਲ ਕਰਨੀ ਚਾਹ ਰਿਹਾ।
ਦੇਖੋ, ਇਸ ਤਰ੍ਹਾਂ ਹੈ, ਇਹ ਆਪਾਂ ਪਿਛਲੇ ਸਮਾਂ ਦੇ ਵਿੱਚ ਜਾਈਏ ਨਾ ਤੇ ਸਾਡੇ ਟ੍ਰੇਡ ਨੇ ਦੋ ਵਾਰੀ ਸਿਰਫ ਇੱਕ ਚੰਗਾ ਸਮਾਂ ਵੇਖਿਆ। ਇੱਕ ਵਾਰੀ ਉਹ ਸੀ ਜਦੋਂ ਬਹੁਤ ਸਾਲ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਮੁੱਖ ਮੰਤਰੀ ਹੁੰਦੇ ਸੀ। ਉਹਨਾਂ ਟਾਈਮ ਦੇ ਵਿੱਚ Punjab was cheapest in India for diesel.
ਬਿਲਕੁਲ ਠੀਕ ਹੈ।
ਸਭ ਤੋਂ ਸਸਤਾ ਡੀਜ਼ਲ ਸੀ ਹਿੰਦੁਸਤਾਨ ਦਾ। ਔਰ ਸਾਡੇ ਹਰ ਡਿਸਟ੍ਰਿਕਟ ਚੋਂ ਜੇ ਕੋਈ ਟਰਾਂਸਪੋਰਟਰ ਗੱਡੀ ਸਟੇਟ ਚੋਂ ਬਾਹਰ ਜਾਂਦੀ ਸੀ ਨਾ, ਤੇ ਉਹ 4-400 ਲੀਟਰ ਦੇ ਟੈਂਕ ਫੁੱਲ ਕਰਾ ਕੇ ਜਾਂਦੀ ਹੁੰਦੀਆਂ ਸੀ। ਕਈ ਵਾਰੀ ਆਪਣੇ ਨਾਲ ਵੀ ਖੜਦੀਆਂ ਸੀਗੀਆਂ ਤੇਲ ਦੀਆਂ ਚੀਜ਼ਾਂ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਲੇਕਿਨ ਹਾਲਾਤ ਇਹ ਹੋ ਗਏ ਕਿ ਉਹ ਜਿਹੜਾ ਵੈਟ ਵੱਧਦੇ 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 ਇਸ ਲੈਵਲ ਤੇ ਆ ਗਿਆ ਵੀ ਅਸੀਂ ਗੁਆਂਢੀਆਂ ਸੂਬਿਆਂ ਨਾਲੋਂ ਮਹਿੰਗੇ ਹੋ ਗਏ, ਔਰ ਗੁਆਂਢੀ ਸੂਬੇ ਜਿਹੜੇ ਆ ਉਹਨਾਂ ਨੇ ਆਪਣੇ ਵੈਟ ਘਟਾ ਕੇ ਸਸਤੇ ਕਰਤੇ, ਤਾਂ ਸਾਡਾ ਜਿਹੜਾ ਟ੍ਰੇਡ ਹੈ, ਸਾਡਾ ਵੋਲਿਊਮ ਜਿਹੜਾ ਹੈ ਉਹ ਸ਼ਿਫਟ ਹੋ ਗਿਆ।
ਯਾਨੀ ਕਿ ਮਿੱਥ ਜਿਹੜੀ ਸੀਗੀ ਪੰਜਾਬ ਤੋਂ ਤੇਲ ਪਵਾ ਲਾਂਗੇ, ਦੂਜਿਆਂ ਤੋਂ ਨਹੀਂ ਪਵਾਉਂਦੇ।
ਹਾਂ, ਹੁਣ ਕੀ ਹੈ, ਹੁਣ ਸਿਸਟਮ ਇਹ ਬਣ ਗਿਆ ਵੀ ਅੱਜ ਦੀ ਡੇਟ ਦੇ ਵਿੱਚ ਕਿਉਂਕਿ ਪੰਜਾਬ ਇੱਕ ਟ੍ਰਾਂਜ਼ਿਟ ਸਟੇਟ ਹੈ, ਜੰਮੂ ਤੋਂ ਵੀ ਗੱਡੀ ਚੱਲਦੀ ਹੈ, ਦਿੱਲੀ ਜਾਂਦੀ, ਬੰਬੇ ਜਾਂਦੀ ਹੈ ਜਾਂ ਕਲਕੱਤੇ ਜਾਂਦੀ ਹੈ, ਤੇ ਪੰਜਾਬ ਦੇ ਵਿੱਚੋਂ ਜਿਹੜੀਆਂ ਗੱਡੀਆਂ ਕ੍ਰਾਸ ਕਰਦੀਆਂ ਨੇ ਉਹ ਗੱਡੀਆਂ ਮੋਸਟਲੀ ਜਾਂ ਤਾਂ ਜੰਮੂ ਤੋਂ ਫੁੱਲ ਹੋ ਕੇ ਆਉਂਦੀਆਂ ਜਾਂ ਹਿਮਾਚਲ ਤੋਂ ਫੁੱਲ ਹੋ ਕੇ ਆਉਂਦੀਆਂ, ਤੇ ਜਾਂ ਪੰਜਾਬ ਨੂੰ ਕ੍ਰਾਸ ਕਰਕੇ ਅਗਲੇ ਸੂਬਿਆਂ 'ਚ ਜਾ ਕੇ ਤੇਲ ਭਰਾਉਂਦੀਆਂ ਜਿੱਥੇ ਸਾਡੇ ਨਾਲੋਂ ਸਸਤਾ ਹੁੰਦਾ।
ਬਿਲਕੁਲ ਠੀਕ ਹੈ।
ਦੂਸਰਾ ਪੀਰੀਅਡ ਸਭ ਤੋਂ ਵਧੀਆ ਉਦੋਂ ਆਇਆ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ। ਅਸੀਂ ਇਹਨਾਂ ਨੂੰ ਵੀ ਰਿਪਰੈਜ਼ੈਂਟੇਸ਼ਨ ਦਿੱਤੀਆਂ ਸੀ, ਦਿੱਤੀਆਂ ਤੇ ਅਸੀਂ ਹਰ ਸਟੇਟ ਨੂੰ ਸੀਗੀਆਂ।
ਬਿਲਕੁਲ ਠੀਕ ਹੈ।
ਉਹਨਾਂ ਨੇ ਇੱਕ ਬੜਾ ਵੱਡਾ ਫੈਸਲਾ ਲਿਆ ਸੀ ਵੀ 10 ਰੁਪਏ ਲੀਟਰ ਪੈਟਰੋਲ ਘਟਾਇਆ ਸੀ ਵੈਟ, 5 ਰੁਪਏ ਲੀਟਰ ਡੀਜ਼ਲ ਵੈਟ ਘਟਾਇਆ ਸੀ।
ਬਿਲਕੁਲ ਠੀਕ ਹੈ।
ਉਹਦੇ ਨਾਲ ਸਾਨੂੰ ਬਾਕੀ ਦੋ ਸਟੇਟਾਂ 'ਚ ਤੇ ਬਹੁਤ ਜ਼ਿਆਦਾ ਫਰਕ ਨਹੀਂ ਪਿਆ, ਲੇਕਿਨ ਜਿਹੜੇ ਸਾਡੇ ਹਰਿਆਣੇ ਦੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ ਸੀ, ਉਹਨਾਂ ਜ਼ਿਲ੍ਹਿਆਂ ਦੇ ਵਿੱਚ 100% ਗਰੋਥ ਹੋ ਗਈ ਸੀ ਤੇਲ ਦੀ ਸੇਲ ਦੀ।
ਗੁਆਂਢੀ ਸੂਬਾ ਹੈ।
ਤੇ ਇਹ ਅਸੀਂ ਇਹੀ ਚਾਹੁੰਦੇ ਆ ਵੀ ਹੁਣ ਵਾਲੀ ਸਰਕਾਰ ਵੀ ਉਸ ਮਾਡਲ ਨੂੰ ਹੀ ਫੋਲੋ ਕਰੇ। ਅਸੀਂ ਅਗਰ ਗੁਆਂਢੀ ਸੂਬਿਆਂ ਤੋਂ ਸਸਤਾ ਤੇਲ ਰੱਖਦੇ ਆ, ਮੈਂ ਯਕੀਨ ਦਵਾਨਾ ਵੀ 2000 ਕਰੋੜ ਰੁਪਈਆ ਰੈਵਨਿਊ ਜਿਹੜਾ ਹੈ, ਇਹ ਰਾਤੋਂ ਰਾਤ ਪੰਜਾਬ ਦੇ ਵਿੱਚ ਸ਼ਿਫਟ ਹੋ ਸਕਦਾ।
ਮੌਜੂਦਾ ਸਮੇਂ ਤੇ ਹਾਲਾਤਾਂ ਨੂੰ ਵੇਖ ਕੇ ਵਪਾਰ ਅੱਗੇ ਕਿੰਨਾ ਕੁ ਸੌਖਾ ਲੱਗ ਰਿਹਾ?
ਅਜੇ ਤਾਂ ਬਹੁਤ ਔਖਾ ਲੱਗ ਰਿਹਾ ਜੀ। ਜਿਸ ਤਰੀਕੇ ਨਾਲ ਅਗਰ ਜਿਹੜੀ ਗਵਰਨਮੈਂਟ ਹੈ, ਪ੍ਰੈਜ਼ੈਂਟ ਗਵਰਨਮੈਂਟ ਹੈ, ਜਿਸ ਤਰੀਕੇ ਨਾਲ ਇਹ ਸਾਡੇ ਟ੍ਰੇਡ ਦੇ ਉੱਪਰ ਭਾਰ ਪਾਉਂਦੀ ਜਾ ਰਹੀ ਹੈ, ਮੈਂ ਤੁਹਾਨੂੰ ਦੱਸਿਆ ਤਿੰਨ ਵਾਰੀ ਪੈ ਗਿਆ, ਲਗਭਗ 2, 2.25 ਰੁਪਏ ਲੀਟਰ ਜਿਹੜਾ ਟੈਕਸ ਹੈ ਉਹ ਐਕਸਟਰਾ ਹੋ ਗਿਆ। ਤਾਂ ਮੈਨੂੰ ਇਹ ਨਹੀਂ ਲੱਗਦਾ, ਹਜੇ ਤਾਂ ਸਾਡੇ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਜੇ ਇਸੇ ਤਰੀਕੇ ਭਾਰ ਬਾਰ-ਬਾਰ ਸਰਕਾਰ ਸਾਡੇ ਟ੍ਰੇਡ ਤੇ ਪਾਉਂਦੀ ਰਹੇਗੀ ਆਪਣੀ ਆਮਦਨ ਵਧਾਉਣ ਪਿੱਛੇ ਔਰ ਆਪਣੀ ਨੀਤੀ ਨੂੰ ਚੇਂਜ ਨਹੀਂ ਕਰਨਗੇ, ਤੇ ਮੈਨੂੰ ਇਹ ਲੱਗਦਾ ਵੀ ਸਾਡਾ ਟ੍ਰੇਡ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਬਿਲਕੁਲ ਲੁਪਤ ਹੋ ਜਾਏਗਾ। ਬੜਾ ਹੀ ਔਖਾ ਸਮਾਂ ਆਉਣ ਵਾਲਾ ਹੈ।
ਇਹ ਤੁਸੀਂ ਗੱਲਬਾਤ ਸੁਣੀ ਹੈ, ਮੌਂਟੀ ਸਹਿਗਲ ਹੋਰਾਂ ਨੇ ਵਿਸਤਾਰ 'ਚ ਜਾਣਕਾਰੀ ਦਿੱਤੀ ਹੈ ਕਿ ਪਿਛਲੇ 3 ਤੋਂ 4 ਸਾਲਾਂ ਦੇ ਵਿੱਚ ਵੈਟ ਦੀ ਜਿਸ ਤਰੀਕੇ ਦੇ ਨਾਲ ਆਪਣਾ ਕੀਮਤਾਂ ਦੇ ਵਿੱਚ ਵਾਧਾ ਹੋਇਆ, ਵੈਟ ਦੀ ਪਰਸੈਂਟੇਜ ਵਧਾਈ ਗਈ ਹੈ ਤੇ ਉਸ ਤੋਂ ਬਾਅਦ ਵਪਾਰ ਦਾ ਹਾਲ ਕੀ ਹੋਇਆ ਵੈ, ਇਹ ਉਹਨਾਂ ਨੇ ਬਖੂਬੀ ਜਿਹੜਾ ਹੈ ਕਿ ਵਿਖਿਆਨ ਕੀਤਾ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਵਕਤ ਮੈਂ ਜਲੰਧਰ ਦੇ ਹੀ ਪੈਟਰੋਲ ਪੰਪ ਤੇ ਖੜਾ ਹੋਇਆ। ਹਾਲਾਂਕਿ ਰੋਜ਼ਾਨਾ ਇਹ ਉਹ ਪੈਟਰੋਲ ਪੰਪ ਹੈ ਜਲੰਧਰ ਦੇ BMC ਚੌਂਕ ਦੇ ਲਾਗੇ ਦਾ, ਜਿੱਥੇ ਰੋਜ਼ਾਨਾ ਦੀ ਤਰ੍ਹਾਂ ਜਿਹੜਾ ਕਿ ਉਹ ਰਸ਼ ਹੁੰਦਾ ਵੈ। ਵਪਾਰ ਤੇ ਜ਼ਰੂਰ ਅਸਰ ਪੈ ਰਿਹਾ ਹੈ, ਤਸਵੀਰਾਂ ਇਹ ਬੋਲਦੀਆਂ ਪਈਆਂ ਨੇ। ਹਾਲਾਂਕਿ ਇਹ ਨਹੀਂ ਕਹਿ ਰਹੇ ਕਿ ਕੱਲ ਤੇਲ ਵਧਿਆ ਕਿ ਅੱਜ ਲੋਕੀ ਤੇਲ ਪਵਾਉਣਾ ਬੰਦ ਕਰਤਾ, ਪਰ ਕਿਤੇ ਨਾ ਕਿਤੇ ਇਹ ਜੋ ਤਸਵੀਰ ਹੈ ਪੈਟਰੋਲ ਪੰਪਾਂ ਦੀ, ਉਹ ਇਹ ਵਿਖਿਆਨ ਜ਼ਰੂਰ ਚੀਜ਼ਾਂ ਨੂੰ ਕਰਦੀ ਹੈ ਕਿ ਲੋਕਾਂ ਤੇ ਵਿੱਤੀ ਬੋਝ ਜਿਹੜਾ ਕਿ ਪੈ ਰਿਹਾ ਵੈ। ਲੋਕੀ ਕਿਤੇ ਨਾ ਕਿਤੇ ਹੁਣ ਜ਼ਰੂਰ ਸੋਚ ਸਮਝ ਕੇ ਗੱਡੀਆਂ ਨੂੰ ਜਿਹੜਾ ਕਿ ਉਹ ਚਲਾਣਗੇ, ਕਿਉਂਕਿ 100 ਰੁਪਏ ਦੇ ਤਕਰੀਬਨ ਜਿਹੜਾ ਕਿ ਆਲੇ ਦੁਆਲੇ ਜਿਹੜਾ ਕਿ ਉਹ ਤੇਲ ਦੀਆਂ ਕੀਮਤਾਂ ਪਹੁੰਚ ਗਈਆਂ ਨੇ। ਇਸ ਵਕਤ ਜੋ ਹਾਲਾਤ ਬਣੇ ਹੋਏ ਨੇ, ਉਹ ਮੋਂਟੀ ਸਹਿਗਲ ਹੋਰਾਂ ਨੇ ਦਰਸਾਏ ਨੇ, ਕਿਸ ਤਰੀਕੇ ਦੇ ਨਾਲ ਵਪਾਰ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਪਾਰ ਦੀ ਕੀ ਸਥਿਤੀ ਹੋਣ ਵਾਲੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.